이제 뭐 이제는 뭐뭐뭐뭐뭐뭐뭐뭐뭐뭐뭐뭐뭐뭐뭐뭐뭐뭐 ਸਭ ਤੋਂ ਪਹਿਲਾਂ ਲੋਕਾਂ ਨੂੰ ਸਭ ਤੋਂ ਚੰਗੀਆਂ ਗੱਲਾਂ ਕੋਲ ਕਾਲਪੁਰ ਖਣੀ ਪੰਜਾਬ ਵੀ ਜਾਗਤਾ ਲਿਖੇ ਤੇ ਹਿੰਦੁਸਤਾਨ ਵੀ ਜਾਗਣਾ ਸ਼ੁਰੂ ਹੋ ਗਿਆ ਹੁਣ ਅਸੀਂ ਤੁਹਾਨੂੰ ਜਾਣ ਨਹੀਂ ਦੇਣਾ ਯਾਦ ਰੱਖੋ ਕੁਸ਼ ਹੋ ਜਾ ਬਜਾਣਾ ਨਹੀਂ ਗਾ ਹੁਣ ਤੁਸੀਂ ਵੇਖੋ ਜੇ ਸਭ ਠੀਕ ਹੋ ਪਿੱਛੇ ਵੀਰੇ ਹੋਰ ਵੀ ਨਾਲ ਆਜੋ ਆਜੋ ਬਾਹਰ ਰਹਿੰਦੇ ਦੁੱਖ ਵੀ ਦੱਲਣਾ ਹੈ ਕਿ ਅੱਜ ਸਾਡੇ ਯੋਧੇ ਨੂੰ ਇਹ ਸਾਲ ਅਚਕੀਨੇ ਪੁੱਛਾਇਆ ਦੋਸਤੋ ਆਯੂਗਰੀ ਹੋਰ ਨੇ ਵੀ ਆਜਾ ਆਜਾ ਔਰ ਸਭ ਸਹੀ ਹੋ ਗਈ ਕਿਉਂਕਿ ਜਦੋਂ ਲੋਕਤੰਤਰ ਦੇ ਲੋਕ ਜਾਗ ਪੈਂਦੇ ਨੇ ਨਾ ਜੱਲੇਵਾਲ ਸਾਹਿਬ ਦਾ ਸਭ ਕੁਝ ਦਰੋਂ ਤੁਸੀਂ ਜਗਾਇਏ ਨੇ ਨੋ ਡੰਕ ਕੁ ਅਕਾਲਪੁਰ ਖ ਦੀ ਮੇਰ ਹੈ ਉਸੇ ਜ਼ਰੀਆ ਬਣੇ ਔਰ ਤੁਸੀਂ ਦੇਖੋ ਜੇ ਸਭ ਕੁਝ ਹੋ ਗਿਆ ਸਭ ਦੀਆਂ ਦਵਾਵਾਂ ਨਾਲ ਨੇ ਅੱਜ ਔਰ ਆਪ ਮੁਹਾਰੇ ਲੋਕ ਫਰਤ ਰਖ ਰਹੇ ਨੇ ਹਰ ਬੰਦਾ ਚਰਚਾ ਕਰ ਰਿਹਾ ਇਸ ਦੀ ਅਸੀਂ ਉਸ ਦਿਨ ਦੋ ਤਿੰਨ ਜਣੇ ਸੀ ਅੱਜ ਵੇਖੋ ਕਿਵੇਂ ਛੇਬਰਾਂ ਲੱਗੇ ਔਰ ਹਰ ਪਾਸੇ ਚਰਚਾ ਹੈ ਹੋਨੂ ਅਸੀਂ ਜਾਨ ਲਈ ਦੇਣਾ ਇਹਨਾ ਗਾਰੰਟੀ ਹੈ ਤੁਹਾਡੇ ਨਾਲ ਨਾਮ ਮੇਰ ਕਰਨ ਗਿਆ ਔਰ ਤੁਹਾਡੇ ਵਰਗੇ ਬੰਦੇ ਨੂੰ ਜਾਨ ਲਈ ਦੇਣਾ ਜ਼ਰੂਰੀ ਹੈ ਐਬ ਜੋ ਯੋਧੇ ਦਿਨੋ ਦਿਨ ਹਰ ਰੋਜ਼ ਨਹੀਂ ਆਉਂਦੇ ਟੋਲ ਕੇ ਕੋਈ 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 ਨਹੀਂ ਆਈ ਜਿਹੜੇ ਮਰੇ ਮੁਮ ਬੁਮਾ ਨਾ ਹੈ ਉਹਨੂੰ ਆਪਾਂ ਉੱਥੇ ਪਿਛਲੇ ਸ਼ੰਗਰ ਚ ਮਿਲਦੇ ਰਹੇ ਆਂ ਇਹ ਸਾਰੀ ਚੀਜ਼ ਵੇਦੇ ਹੁੰਦੇ ਸੀ ਯਾਰ ਤੁਸੀਂ ਆਓ ਸਰੋਗੋਸ਼ ਢੱਲੇ ਵਾਲਾ ਸੋਹ ਵੇਦੇ ਅੱਜ ਅਸੀਂ ਉਹੀ ਗੱਲ ਕਰਕੇ ਆਏ ਕਿ ਜਦ ਮਕਸਦ ਇੱਕ ਹੈ ਜਦ ਮਕਸਦ ਇੱਕ ਹੈ ਬਾਕੀ ਯੂਨੀਅਨ ਹੁੰਦਾ ਤਾਂ ਇੱਥੇ ਆਉਂਦੇ ਕਿਉਂ ਨਹੀਂ ਕੋ ਭਾਈ ਲੜਾਈ ਦਾ ਤਰੀਕਾ ਢੂਗਾ ਪਰ ਮਕਸਦ ਇੱਕ ਹੈ ਆਓ ਇੱਥੇ ਜੇ ਉਹ ਦੂ ਆਉਂਗੇ ਜੇ ਤਾਂ ਫਿਰ ਰੱਬ ਨਾ ਕਰੇ ਉਹ ਗੱਲ ਹੋਵੇ 비라 아야 비라 내 사대비라 아저 비라 마이크로 아프라나 이기아이 마이크로 다들 비라 비티코너 온라운드 쓰는 거 다이 온라운드 온라운드 비라 오 비레 오 온라운드냐 앞으로 온라운드냐 하민드라야. ਮੈਂ ਗੁਰਦਾਨ ਜਣਿਤ ਬੀਤ ਮੇਰੇ ਫੋਨ ਹੁੰਦੇ ਵੀਰੇ ਉਹ ਯਾਰ ਕਮੰਡ ਨੇ ਆਪਣੇ ਸਾਹਮਣੇ ਮਨ ਮੈਂ ਅੱਜ ਸਭ ਨੂੰ ਕੋਟ ਲੈ ਦਿੱਤੇ ਹਨ ਰਵਿੰਦਰ ਤੇ ਜੋਗੀ ਸਿੰਘ ਹਰਿਵਾਲ ਪੁਰਾਂ ਦੀ ਇੱਕ ਵਾਇਰ ਟਿਕੀੜੀ ਜਾਨ ਆ ਉਹ ਬਹੁਤ ਪ੍ਰੀਤੀ ਐ ਥੈਂਕਫੁਲ ਟੂ ਠੀਕੀ ਬੀਟ ਇਹਨਾਂ ਨੂੰ ਪਤਾ ਲੱਗਾ ਜਿਹੜੇ ਕਿ ਇਸ ਕਿਤਾਬ ਸੋਰੀ ਕੋਟ ਵਾਲਾ ਬੱਲਸਵਾਰ ਕਿਉਂ ਬਣ ਰਿਹਾ ਹੁ ਕਿੱਥੇ ਰਸਤੇ ਦਾ ਬਾਤ ਮੀਡੀਆ ਜਦੋਂ ਨੀਅਤ ਸਾਫ਼ ਹੁੰਦੀ ਹੈ ਨਾ ਸਭ ਕੁਝ ਹੋ ਜਾਂਦਾ ਹੈ ਜਦੋਂ ਨੀਅਤ ਸਾਫ਼ ਹੁੰਦੀ ਹੈ ਨਾ ਸਭ ਕੁਝ ਹੋ ਜਾਂਦਾ ਹੈ ਜਦੋਂ ਨੀਅਤ ਸਾਫ਼ ਹੁੰਦੀ ਹੈ ਨਾ ਸਭ ਕੁਝ ਹੋ ਜਾਂਦਾ ਹੈ ਜੋ ਕਰਤਾ ਨਾ ਉਹ ਕਟਗਾ ਪੀ ਕੇ ਕੰਟਰੋਲ ਪਰ ਹੌਸਲਾ ਬਿਨਾਂ ਕਿਸੇ ਗਲਤ ਕਰ ਰਹੇ ਮਰਦ ਆਰਗਨ ਸਾਰੇ ਥੀਦੋਂ ਬੰਦਾ ਨਟਾਲ ਹੋ ਜਾਂਦਾ ਰੋਟੀ ਨਾ ਖਾਵੇ ਹੌਸਲੇ ਦੀ ਗੱਲ 18 ਦੇ ਨਾਲ ਮੈਨੂੰ ਨਹੀਂ ਦੇ ਪੀਣਾ ਕੰਮ ਕਰਨਾ ਬੰਦਾ <heliser> आप ना मैं खुद जरा आप अपने आप को आखिर हो दो दिन पहले तो कम करना पड़ा कि पोटाशियम प्रोटीन अपनी कैल्शियमैशियम करके मतलब शाह ਦੀ ਨਾ ਕੋ ਕਰੀ ਉਹ ਖਾਸ ਇਤਿਹਾਸ ਦੀ ਗੱਲ ਹੈ ਕਿ ਤੁਸੀਂ ਜਿਹੜੇ ਰੈਡਿਕਲ ਨਾਂ ਦਾ ਫਰੋਸਟ ਉਹ ਤਾਜ਼ਾ ਰਿਪੋਰਟ ਕੀ ਹੈ ਅੱਜ ਜਿਹੜੀਆਂ ਚੀਜ਼ਾਂ ਘਟੀਆਂ ਨੇ ਇਹ ਪਲੀਜ਼ ਜਰਾ ਬਾਅਦ ਮੀਡੀਆ ਖੜਾ ਹੁੰਦਾ ਉਹਨਾਂ ਨੂੰ ਦੱਸ ਜ਼ਰੂਰ ਕਿ ਆ ਡੇਲੀ ਬਲੇਟਿੰਗ ਜਾਰੀ ਰੱਖੋ ਪੀਸੀ ਦੇ ਤੋਂ ਬੰਦੀ ਇਹ ਸਾਨੂੰ ਵੀ ਭੇਜ ਦਿਆ ਕਰੋ ਅਸੀਂ ਵੀ ਇਸ ਚੀਜ਼ ਨੂੰ ਪਾਈਏ ਕਿ ਦੁਨੀਆ ਨੂੰ ਪਤਾ ਚੱਲੇ ਕਿ ਇਸ ਵਕਤ ਕਿਹੜੀ ਪੋਜੀਸ਼ਨ 'ਚ ਬੈਠੇ ਨੇ 18 ਦਿਨ ਬਹੁਤ ਹੁੰਦੇ ਨੇ ਮੈਂ ਤੁਹਾਨੂੰ ਦੱਸਣਾ ਇਹ ਨਾ ਵੀ ਆਪਣੀ ਜਿਵੇਂ ਡਾਕਟਰੀ ਸਾਇੰਸ ਪਟੇਂ ਦੀ ਆ ਦੁਬਾਰਾ ਇੱਕ ਘਰ ਦੇ ਅੰਦਰ ਆ ਗਏ। ਆ ਗਏ। ਆਪ ਦਾ ਸ਼ਰੀਰ ਖਾਂ ਲੱਗਿਆ। ਤਾਂ ਇਹ ਕਿਹਦੀ ਸਥਿਤੀ ਆ ਮਸਲ ਦੀ ਮਸਲ ਦੀ ਗੁਬਾਰ। ਇਹ ਮੰਨ ਲਓ ਕਿ ਜਦੋਂ ਇਹ ਤੋੜਦੇ ਆ ਨਾ ਪਹਲੀ ਬਈ ਆ ਜਾਂਦਾ। ਇਸ ਚੀਜ਼ ਤੋਂ ਬਣਾਉਂਦੀ ਕਰਨੀਆਂ ਜਿੰਨੇ ਬਣਾਉਂਦੇ।

ਸਤੇਮ ਹੁਣੇ ਇੱਥੇ ਬੈਠੇ ਹੁਣ ਜਿੱਦਾਂ ਆ ਵੀ ਹੁਣ ਇਹ ਵੀ ਬਦਲੋਡ ਰੋਡਿੰਗ ਆ ਪੱਜਾਂ ਦੇ ਜੀ ਨੇ ਜੀ ਜਾਨ ਸਰੀਰ ਨੂੰ ਸਰੀਰ ਖਾਂਦਿਆ ਕੋਈ ਕੁਝ ਨਹੀਂ ਅਗਰੇਗਾ ਮੂਹ ਦੀ ਰੋਜ ਹਰ ਕੰਦੇ ਹਰ ਪਲ ਪਲ ਇਹਨਾਂ ਦੀ ਮਸਲੂ ਕੋਈ ਚੀਜ਼ ਅੰਦਰੋਂ ਵੇਸਟ ਹੋ ਜਾਂਦੀ ਹੈ ਜਿਹੜਾ ਮਸਲ ਬਣਦਾ ਕਿਉਂਕਿ ਏਜ ਇਹਨਾਂ ਦੀ 70 ਦੇ ਕਰੀਬ ਆ ਉਹ ਮਸਲ ਮੁੜ ਕੇ ਨਹੀਂ ਮਰਨ ਹੁੰਦਾ ਮਤਲਬ ਬੰਦਾ ਨਹੀਂ ਮੁੜਦਾ ਮਸਲ ਜਿਹੜੀ ਤੋਂ ਮੈਂ ਤਾਂ ਰੋਜ਼ ਹੀ ਜਿਹੜੀ ਆਵਾਜ਼ ਆ ਆਪਣੀ ਜੀ ਸਰਕਾਰ ਤੱਕ ਕਿਤੇ ਨਹੀਂ ਆਪਣੀ ਮੈਡੀਕਲ ਅ ਮਤਲਬ ਲਾਈਨ ਦਾ ਕਰਕੇ ਮੇਰੇ ਮਤਲਬ ਗਲ ਭਰ ਗਿਆ ਅੱਖਾਂ 'ਚ ਪਾਣੀ ਆ ਗਿਆ ਜਦੋਂ ਇਹਦੀ ਸਥਿਤੀ ਪੁੱਛੀ ਮੀਡੀਆ ਤੁਹਾਨੂੰ ਪਤਾ ਕਿਸ ਹਾਂ ਉਹਨਾਂ ਪੁੱਛਦਾ ਕਿ ਮੇਰ ਤੋਂ ਰਿਆ ਨਹੀਂ ਗਿਆ ਮੇਰਾ ਅੰਦਰ ਸਾਰਾ ਜਿਹਨਾਂ ਬੱਜਾ ਸੀ ਢੋਲ ਖੁੱਲ ਗਿਆ ਵੀ ਇੰਨਾ ਜ਼ਿਆਦਾ ਮਿਲਿਆ ਅੰਦਰ ਉਹ ਮਤਲਬ ਇਹਨਾਂ ਨੇ ਮੈਨੂੰ ਜਵਾਬ ਦਿੱਤਾ ਸਿੱਧਾ ਜਦੋਂ ਮੈਂ ਕਿਹਾ ਵੀ ਨਾਰੀਅਲ ਪਾਣੀ ਲਾਓ ਤੁਸੀਂ ਜਰੂਰ ਉਹ ਰਸ ਲੈ ਲਓ ਜਾਂ ਕੁਝ ਵੀ ਹੈ ਨਾ ਜਰੂਰ ਲਾਓ ਕਿ ਸਾਡੇ ਸਾਹਮਣੇ ਤੁਸੀਂ ਪਲ-ਪਲ ਜਿਹੜਾ ਸਰੀਰ ਤੁਹਾਡਾ ਟੁੱਟਦਾ ਇਹ ਸਾਨੂੰ ਬਰਦਾਸ਼ਤ ਨਹੀਂ ਹੁੰਦਾ ਪਰ ਇਹਨਾਂ ਨੇ ਅੱਗੋਂ ਕੀ ਕਿਹਾ ਜਿੱਦਾਂ ਤੁਸੀਂ ਕਹਿੰਦੇ ਜੇ ਵੀ ਲੋਕ ਨਹੀਂ ਉੱਠਣਦੇ ਜਾਂ ਕਿੰਨਾ ਜੀ ਹੁੰਦੇ ਕਿ ਜਿਹੜੇ ਮਿਹਨਤ ਕਸ਼ ਲੋਕ ਆ ਜਾਂ ਜਿਹੜੇ ਲੋਕ ਉੱਥੇ ਸੜਕਾਂ 'ਤੇ ਬੈਠੇ ਜਿਹੜੇ ਰੋਜ਼ ਖਾ ਲੈ ਲੈ ਕੇ ਮਰਨਦੇ ਆ ਉਹ ਮੇਰ ਤੋਂ ਨਹੀਂ ਬਰਦਾਸ਼ਤ ਹੁੰਦੇ ਮੈਂ ਚਾਹੁੰਦਾ ਵਾਂ ਕਿ ਮੇਕੀ ਨਹੀਂ ਕੰਮ ਨਿਬੜਣਾ ਜੇ ਮੇਰੀ ਇਰਸ਼ਾਦਤ ਹੈ ਨਾ ਹੀ ਜੇ ਸਰਕਾਰ ਨੂੰ ਵੀ ਜੇ ਮ ਮੇ ਕੋਈ 다운 ਆ ਜੋ ਕੁਝ ਪੀਓ ਨਾ ਤੇ ਮੇਰੀ ਉਹ ਤੇ ਮੈਨੂੰ ਵੀ ਪਤਾ ਵੀ ਇਹ ਤੈ ਹੈ ਮੇਰਾ ਇਹ ਸਿਸਟਮ ਤੇ ਸੋ ਬੜਾ ਇੱਕ ਜਦੋਂ ਮਤਲਬ ਇਸ ਲਾਈਨ ਚ ਹੋਈ ਤੇ ਬੜਾ ਔਖਾ ਨਾ ਕਿਉਂਕਿ ਅਸੀਂ ਜਦੋਂ ਉਥੇ ਆਪਣੇ ਮੋਰਚੇ ਦੇ ਵਿੱਚ ਵੀ ਪ੍ਰਧਾਨ ਜੀ ਨਾਲ ਥੋੜੇ ਵੀ ਸਾਰਾ ਆਪਣੀ ਉਹ ਟੀਮ ਦੇ ਬੜੇ ਜਿਆਦੇ ਸਾਡੇ ਕੋਲ ਫੱਟੜ ਹੀ ਹੋਈ ਜਿਵੇਂ ਸਰਕਾਰਾਂ ਲਗੀਆਂ ਬੜਾ ਲਾਜ ਕੀਤਾ ਪਰ ਇਹੋ ਜੀ ਸਥਿਤੀ ਕਹਿੰਦੀ ਨਹੀਂ ਹੈ ਵੀ ਰੋਜ਼ ਟ੍ਰੀਟਮੈਂਟ ਕਰਨਾ ਹੈ ਰੋਜ਼ ਇਹਨਾਂ ਦਾ ਮਤਲਬ ਇਹ ਸਾਨੂੰ ਸਾਡੇ ਲਈ ਬੜੀ ਇੱਕ ਦੁੱਖ ਵਾਲੀ ਗੱਲ ਆ ਵੀ ਰੋਜ਼ ਅਸੀਂ ਪ੍ਰਧਾਨ ਜੀ ਦਾ ਇੱਕ માપ ડંડ ਦੱਸੰਦੇ ਵੀ ਇੰਨਾ ਇੰਨਾ ਹੀ ਘਟੰਦੇ ਆ ਤੇ ਸਾਡੇ ਤੋਂ ਇਹ ਮਤਲਬ ਸਾਡੀ ਡਿਊਟੀ ਨਹੀਂ ਹੈਗੀ ਵੇਹੇ ਤੇ ਇਹ ਇੱਕ ਇਹਨਾਂ ਨੂੰ ਵੇਖ ਸਕਦੇ ਆ ਤੇ ਪਰ ਇਹਨਾਂ ਦਾ ਇਲਾਜ ਨਹੀਂ ਕਰ ਸਕਦੇ ਪਰ ਅੱਜ ਇਹ ਜਿਹੜੀ ਡਿਊਟੀ ਸਾਡੀ ਅੰਗਰੀ ਕੱਟਣ ਦੇ ਦਾ ਹਿਸਾਬ ਨਾਲ ਇਲਾਜ ਕਰਨਾ ਹਾਂਜੀ ਹਾਂਜੀ ਮਤਲਬ ਬਹੁਤ ਔਖਾ ਸਮਾਂ ਸਾਡੇ ਵਾਸਤੇ ਤਿੰਨਾਂ ਜਿਆਦਾ ਆ ਨੀ ਜਵਦੀ ਅੱਖਾਂ ਭਰਦੀਆਂ ਹਾਂਜੀ ਹਾਂਜੀ ਰੱਬ ਦੇ ਗਾਲ ਭਰਦਾ ਪਰ ਕਮਾਲ ਦੀ ਗੱਲ ਇਹ ਆ ਵੀ ਪ੍ਰਸ਼ਾਸਨ ਦੇ ਖਬਰ ਹੈ ਹਾਂ ਹਾਂ ਔਰ ਜਿਹੜੇ ਸਾਡੇ ਲੋਕ ਹੈ ਉਹ ਜਮੇ ਬੈਠੇ ਹੋਣਾ ਹੈ ਪਰ ਨਹੀਂ ਕਹਿੰਦੇ ਮੱਪਾ ਮੈਨੂੰ ਲੱਗਦਾ ਜਿਵੇਂ ਉਹਨਾਂ ਮਤਲਬ ਲੋਕਾਂ ਨੂੰ ਮਤਲਬ ਹੋ ਸਕਦਾ ਜਿਵੇਂ ਇਹਨਾਂ ਦੀ ਇਹਨਾਂ ਦੀ ਜਿਵੇਂ ਸਰੀਰ ਨੂੰ ਕਸ਼ਟ ਦੇ ਕੇ ਲੋਕਾਂ ਨੂੰ ਜੀ ਅਜੇ ਵੀ ਉਹ ਸਰਫਸ ਹੁੰਦੇ ਆ ਯਾਰ ਹਾਂ ਜਿਹੜਾ ਲੜਨ ਵਾਲੇ ਐ ਖਤਮ ਹੋਈ ਜਾਂਦੇ ਆ ਤੁਹਾਨੂੰ ਘਰਾਂ 'ਚ ਬੈਠੇ ਨੂੰ ਕਦੋਂ ਕਹਿੰਦੇ ਗੱਲ ਤਾਂ ਹੁਣ ਵੀ ਐਂਦਾ ਇੱਕਦਾਂ ਕੁ ਨਿੱਜੀ ਮਸਲੇ ਤੇ ਬੈਠੇ ਇਹ ਸਾਰਿਆਂ ਨੂੰ ਹੋਣਾ ਚਾਹੀਦਾ ਚਲੋ ਕਿ ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ ਹੈ ਤਾਂ 13 ਮੈਂਬਰ ਸਾਡੇ ਪੰਜਾਬ ਦੇ ਨੇ ਉਤੇ ਗੁੰਗੇ ਹੋਏ ਬੈਠੇ ਨੇ ਲਾਨਤ ਮੈਣਾ ਉਹਨਾਂ ਦੇ ਕਿ ਤੁਸੀਂ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਹੋ ਤੁਸੀਂ ਬੋਲ ਨਹੀਂ ਸਕਦੇ ਕਿ ਪੰਜਾਬ ਦਾ ਇੱਕ ਪੁੱਤ ਪਿਛਲੇ 18 ਦਿਨਾਂ ਤੋਂ ਵਾਰਤ ਕਰੀ ਬੈਠਾ ਕੁਛ ਖਾਣ ਹੀ ਆ ਰਿਹਾ ਬਈ ਇੱਥੇ ਕਿੰਨੇ ਕਾਰ ਰਹੀ ਆ ਆ ਫਿਰ ਦੋਸ਼ ਫਿਰ ਸਾਰਾ ਦੇਖੋ ਦੋਸ਼ ਫਿਰ ਉੱਥੇ ਕਰਦਾ ਮੈਂ ਕੰਮਿਆ 38 38.5 ਨਾਲੇ ਹੁਣ ਕੋਈ ਚਾਹੁੰਦਾ ਆ ਵੀ ਦੋਸ਼ ਵੀ ਕਿਉਂ ਦੇਈ ਰਿਪ੍ਰੈਜ਼ੈਂਟੇਟਿਵ ਹੈ ਨਾ ਕਿ ਉਹ ਬਰੈਟਿਕ ਸੈਟਅਪ ਚੋਂ ਆਣੇ ਥੋੜਾ ਸਿਸਟਮ ਰਹਿਦਾ ਵੀ ਆ ਤੁਸੀਂ ਭਾਈ ਆਪਣੀ ਤਾਂ ਹੀ ਉਹਨਾਂ ਨੂੰ ਕਹਿ ਰਹੇ ਕਿ ਉਹ ਬੋਲਣ ਲੋਕਾਂ ਵੱਲੋਂ ਰਿਪ੍ਰੈਜ਼ੈਂਟੇਟਿਵ ਨਹੀਂ ਉਸ ਪਾਰਲੀਮੈਂਟ 'ਚ ਬੋਲਣ ਉਸ ਪਾਰਲੀਮੈਂਟ ਨੂੰ ਚੱਲਣ ਨਾ ਦੇਣ ਕਹਿਣ ਸਾਡੇ ਪੁੱਤ ਦੀ ਗੱਲ ਕਰੋ ਮੈਂ ਤੇ ਇੱਕ ਦਿਨ ਇੱਥੇ ਕਿਸੇ ਦੇ ਬਜ਼ੁਰਗ ਤੋਂ ਫੋਟ ਸਾਡੇ ਸਰਜਣ ਉੱਥੇ ਕਿ ਉੱਥੇ ਮੈਂ ਕਹਿ ਕੇ ਮੈਂ ਤੁਹਾਨੂੰ ਪਰਵਾਹ ਨਹੀਂ ਸਹੀ ਬੋਲੋ ਯਾਰ ਕਦੀ ਮੋੜੇ ਲੱਗਦੇ ਸਾਰਾ ਪੰਜਾਬ ਫੋੜਿਆ ਨਹੀਂ ਤੁਰਪੂ ਆਵਾਮ ਦਾ ਕੰਮ ਕਾ ਪਿੱਛੋਂ ਕਰਨਾ ਹੁੰਦਾ ਇਹ ਜਿਹੜੀ ਅਦਿਸ਼ਿਵ ਕੁਮਾਰ ਦੀ ਉਹ ਲੀਡਰ ਹੈ ਚਾਲ ਸੁਣਿਆ ਲੀਡਰ ਮਰੇ ਸਿੰਗਰਾਂ ਤਾਂ ਸਿੰਟਰ ਨਹੀਂ ਚਾਹੁੰਦਾ ਵੀ ਕੋਈ ਆਗੂ ਸਾਡਾ ਵੀ ਆਪਣਾ ਆਗੂ ਪੁਲਿਸ ਦੇ ਵਿੱਚ ਲੀਡਰਸ਼ਿਪ ਪਤਾਉ ਕਿ ਚਲਾਣਾ ਪਿੱਛੇ ਆਉਣੀ ਹੈ ਵੀ ਜਰਾ ਹਾਲ ਬਹੁਤ ਚਾਹ ਪਤਾ ਕੀ ਰਿਹਾ ਹੈ ਇਹ ਕਰਮਠ ਯੋਧੇ ਨਹੀਂ ਇਨੀਓ ਕਰ ਲਗੇ ਨਾ ਹੀ ਅਸੀਂ ਕਹਾਵਾਂਗੇ ਵੀ ਉਹ ਚਾਹੁੰਦੇ ਨੇ ਕਿ ਉੱਠਣ ਡਰਦੇ ਮਾਰੇ ਮੌਤ ਤੋਂ ਔਰ ਫਿਰ ਅਸੀਂ ਬਦਨਾਮ ਕਰ ਸਕੀਏ ਕਿ ਵੇਖੋ ਐ ਆ ਸੀ ਉਹ ਦਸ਼ਮੇਸ਼ ਪਿਤਾ ਦਾ ਪੁੱਤ ਹੈ ਉੱਠ ਗਿਆ ਉਹ ਉੱਠਣ ਉਹ ਉੱਠਦੇ ਨਹੀਂ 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 ਇਹੀ ਗੱਲ ਹੈ ਬਟ ਕੀ ਅਸੀਂ ਆ ਦੇ ਯੋਧੇ ਐਂ ਖਵਾ ਦਿਆਂਗੇ ਜਿਹੜੇ ਸਾਡੇ ਰਿਪਰੈਜ਼ੈਂਟੇਟਿਵ ਨੇ ਉਹ ਪਾਰਲੀਮੈਂਟ ਕਿਵੇਂ ਚੱਲਣ ਦੇ ਰਹੇ ਨੇ ਬੋਲਦੇ ਕਿਉਂ ਨਹੀਂ ਉੱਥੇ ਖੜੇ ਹੋ ਕੇ ਬਿੱਲ ਚਾਣ ਚੱਕਣਾ ਜਿਹੜੇ ਉਦੋਂ ਪਿਛਲੀ ਵਾਰੀ ਚੱਕ ਕੇ ਖੜੇ ਸੀ ਬੋਲਣ ਸਾਡਾ ਬੰਦਾ ਉੱਥੇ ਜਾ ਰਿਹਾ ਓਏ ਉਹਦੀਆਂ ਮੰਗਾਂ ਨੂੰ ਜਾਂ ਤਾਂ ਤੁਸੀਂ ਕਹੋ ਨਾਜਾਇਜ਼ ਨੇ ਜਾਇਜ਼ ਮੰਗਾਂ ਨੇ ਤੁਸੀਂ ਇਹ ਗੱਲ ਨਹੀਂ ਕਰ ਸਕਦੇ ਔਰ ਇਹ ਸਾਡੀ ਸਰਕਾਰ ਹੈ ਜਿਹੜੀ ਸੈਂਟਰ ਵਾਲੀ ਹੈ ਲੋਕਾਂ ਦੀ ਇਹ ਪੰਜਾਬ ਵਾਲਿਆਂ ਨੂੰ ਇਕੱਠੇ ਕਰੋ ਇੱਥੇ ਘੁੱਟ ਦਿਓ ਗਲਾ ਇੱਥੇ ਉਹ ਬਜ਼ੁਰਗਾਂ ਜਾਂ ਫਿਰ ਉਹ ਭੱਜ ਜਾਣ ਤੇ ਸਾਡੀ ਗੱਲ ਮੰਨ ਲੈ ਨਹੀਂ ਸਰ ਆਪਾਂ ਸਰਕਾਰ ਨੂੰ ਬਦਲੋ ਜਿਹੜੇ ਬਾਕੀ ਉਥੇ ਬਾਕੀ ਉਹ ਲੋਕ ਵੀ ਜਿਹੜੇ ਬਾਕੀ ਹੋਰ ਆਪੋਜੀਸ਼ਨ ਵਾਲੇ ਪੰਜਾਬ 'ਚ ਵੀ ਤਾਂ ਬਾਕੀ ਆ ਉਹ ਕੁਝ ਨਹੀਂ ਚੁੱਪ ਬੈਠੇ ਨੇ ਅਕਾਲੀ ਆ ਮੰਨੋ ਆਪਦੀਆਂ ਭੋਲਾ ਮੁਖਸ਼ਾਲੀਆਂ ਓਕੇ ਆਜੋ ਫਿਰ ਤੁਸੀਂ ਤਾਂ ਆਜੋ ਭੁੱਲ ਬਖਸ਼ਾਈ ਨਹੀਂ ਭੁੱਲ ਕਰੀ ਜਾਂਦੇ ਇੱਥੇ ਬੈਠੋ ਆ ਸਭ ਦੇ ਲਈ ਬਹੁਤ ਜ਼ਿਆਦਾ ਇੱਕ ਸਾਮਣਾ ਚੈਲੰਜ ਹੈ ਵੀ ਜਿੱਦਾਂ ਇਹਨਾਂ ਨੂੰ ਹੁਣ ਕਿਉਂਕਿ ਇਹ ਕਿ ਆਪਣੇ ਲਈ ਥੋੜੀ ਆ ਹਾਂ ਇਹ ਨਹੀਂ ਬਾਈ ਇੱਥੇ ਡਾਂਗਾ ਚੱਕ ਕੇ ਆਉਣਾ ਬਿਲਕੁਲ ਪੀਸਫੁਲ ਪ੍ਰੋਟੈਸਟ ਸ਼ਾਂਤ ਮਹੀ ਤਰੀਕਾ ਕੋਈ ਵੀ ਕਰ ਸਕਦਾ ਕੋਈ ਵੀ ਕਰ ਸਕਦਾ ਦੇਖਣ ਵਾਲੇ ਆਖਣਾ ਕੋਈ ਤਾਰਾ ਨਹੀਂ ਲੱਗਦੀ ਤੁਹਾਡੇ ਤੇ ਜੇ ਆ ਵੀ ਜਾਓਗੇ ਕੋਈ ਤਾਰਾ ਕੋਈ ਕਾਨੂੰਨ ਤੁਹਾਨੂੰ ਕੋਈ ਸਜਣਿਆ ਸਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਵੇਂ ਹੁਣ ਮੰਨ ਲਓ ਇਹ ਪਏ ਆ ਨਾ ਇਹਨਾਂ ਨੇ ਅੱਜ ਤੱਕ ਮੈਂ ਇੱਕ ਗਿਆਨਾ ਵੀ ਪ੍ਰਧਾਨ ਜੀ ਲੈ ਤਾਂ ਦੇ ਮੁੱਦਾ ਮੂੰਹ ਇੱਕ ਰੀ ਸੁਣਿਆ ਵੀ ਕੋਈ ਵੀ ਪੁੱਛਦਾ ਤੇ ਆਂਦੇ ਕਿ ਚੰਦੀ ਗਲਾ ਪਰ ਜੋ ਉਹਨਾਂ ਦੀ ਸਰੀਰ ਦੀ ਸਥਿਤੀ ਹੈ ਕਿਉਂਕਿ ਮੈਂ ਸਾਰੀਆਂ ਰਿਪੋਰਟਾਂ ਵੇਖੀਆਂ ਮੈਂ ਸਾਰੇ ਚੈੱਕਅਪ ਕੀਤਾ ਸਾਰਾ ਕੁਝ ਇਹਨਾਂ ਦਾ ਵੇਖਿਆ ਵਾ ਵੀ ਅੰਦਰੂਨੀ ਵੀ ਬਹੁਤ ਜਿਆਦਾ ਪ੍ਰੋਬਲਮ ਆ ਰਹੀ ਇਹਨਾਂ ਨੂੰ ਬਹੁਤ ਜਿਆਦਾ ਤੰਗ ਹੋ ਰਿਆ ਕਿਉਂ ਜੂਰਕ ਕੈਸਟ ਜਿਹੜਾ ਵਾ ਨਾ ਇਹਦੇ ਨਾਲ ਜਿਹੜਾ ਹੁਣ ਫੈਸਲਾ ਲੈ ਲਿਆ ਨੀ ਨੀ ਮੈਂ ਇੱਕ ਗੱਲ ਕਰਦਾ ਵੀ ਉਹ ਸਾਡਾ ਸਾਡਾ ਖਤਸ਼ਾਹ ਜਾਇਜ਼ ਹੈ ਇਕ ਕੋਈ ਬੰਦਾ ਦਰਸ਼ਨ ਸੰਤ ਤੇ ਰੁਮਾਨ ਆਡਰੀ ਜਾਲ ਕਰਦੇ ਆਪਾਂ ਹਨ ਮਰਦਮਾਰ ਬਹੁਤ ਬੰਦਿਆਂ ਨੇ ਵੇਖਿਆ ਪਰ ਉਹ ਜਿਹੋ ਦਾ ਨਮਾਅ ਲੈ ਕੇ ਗਏ ਦੀ ਗੱਲ ਕਹਿ ਕੇ ਆ ਨਾ ਪੀੜੀਆਂ ਯਾਦ ਕਰਨੀ ਉਸ ਗੱਲ ਨੂੰ ਪੰਜਾਬੀ ਸੂਬਾ ਕਦੇ ਭੁੱਲ ਨਹੀਂ ਸਕਦਾ ਉਹਨਾਂ ਦੀ ਕੁਰਬਾਨੀ ਨੂੰ ਪਰ ਨਹੀਂ ਵੀ ਅਸੀਂ ਕਰੂਰੀ ਚਾਹਦੇ ਰੱਬ ਨਾ ਕਰੇ ਉਹ ਹੋਵੇ ਕਿ ਸਾਡਾ ਇੱਕ ਹੋਰ ਯੋਧਾ ਐ ਇਸੇ ਲੜਾਈ ਵਿੱਚ ਚੀਜ਼ ਕਰਕੇ ਗੱਲ ਤੇ ਚੜਦੀ ਕਲਾ ਹੀ ਕਰੋ ਹਾਂ ਜੀ ਕਲਾ ਜਮਾਣਾ ਗੱਲ ਕਰੋ ਚੜਦੀ ਕਲਾ ਜੀ ਚੜਦੀ ਕਲਾ ਚੋਣੇ ਇਮੋਰ ਚ ਫਤਿਹ ਹੋਵੇਗਾ। ਇਹਨਾਂ ਦੀ ਸਥਿਤੀ ਦੇ ਅਸੀ ਕਿਉਂ ਫਰਜ ਬੰਦਾ ਹੈ ਕਿ ਕਿੰਨੀ ਮੁਸੀਬਤਾਂ ਨੇ ਲੱਗਤੀ ਵੀ ਜੋ ਉਹਨਾਂ ਦਾ ਹੈ ਨਾ ਬਾਕੀ ਉਹ ਤੇ ਚੜਦੀ ਕਲਾ ਜੀ ਆ ਉਹ ਤੇ ਪਰਮਾਏ ਪਰਮੇਸ਼ਰ ਦੀ ਕਿਉਂਕਿ ਚੜਦੀ ਕਲਾ ਕਰਕੇ ਅੱਜ ਤੱਕ ਇੱਥੋਂ ਤੱਕ ਨਹੀਂ ਤੇ ਪਹਿਲੇ ਦਿਨ ਨਹੀਂ ਲੈ ਦੇ ਵਿੱਚ ਇਹ ਬੜਾ ਔਖਾ ਇੱਥੋਂ ਤੱਕ ਪਹੁੰਚਣਾ ਨਹੀਂ ਆਉਂਦਾ। ਇੰਨੇ ਦਿਨ ਦੀ ਜਿਹੜੀ ਭੁੱਖ ਹੈ ਨਾ ਉਹ ਨਹੀਂ ਹਰ ਬੰਦਾ ਬਰਦਾਸ਼ਤ ਕਰਦਾ। ਰੱਬ ਮੁਕੀ ਮਨ ਜੁਦਾ ਹੈ ਭਾਈ। ਇਹ ਮੈਨੂੰ ਤਾਂ ਕੰਮ ਬਾਹਰ ਹੀ ਲੱਗਦਾ ਪੱਤੀ ਹੋਣਾ। ਮੈਨੂੰ ਲੱਗਦਾ ਮਤਲਬ